ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਸੂਟ ਤੇ ਗਲਾ ਬਣਾਉਣਾ ਤੇ ਫਰੰਟ ਵਾਲਾ ਗਲਾ ਬਣਾਉਣਾ ਵੀ ਤੇ ਬੈਕ ਵਾਲਾ ਗਲਾ ਬਣਾਉਣਾ ਵੀ, ਜਾਂ ਰੈਡੀਮੇਡ ਆਪਾਂ ਗਲਾ ਕਿਸ ਤਰ੍ਹਾਂ ਲਗਾਉਣਾ, ਕਟਿੰਗ ਕਰਕੇ ਆਪਾਂ ਗਲਾ ਕਿਸ ਤਰ੍ਹਾਂ ਲਗਾਉਣਾਗਾ, ਕਿਸ ਤਰ੍ਹਾਂ ਆਪਾਂ ਗਲੇ ਦੀ ਸ਼ੇਪ ਦੇਣੀ ਹੈ, ਇਹ ਸਾਰਾ ਕੁਝ ਆਪਾਂ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ। ਤੇ ਇੱਕ ਮੇਰੀ ਹੋਰ ਰਿਕੁਐਸਟ ਆ ਜੀ ਭੈਣਾਂ ਨੂੰ, ਕਈ ਵਾਰ ਆਪਾਂ ਜਿਹੜੀ ਆਪਾਂ ਵੀਡੀਓ ਪਾਉਂਦੇ ਆ, ਉਹ ਵੀਡੀਓ ਦੇਖ ਕੇ ਤੁਸੀਂ ਕਮੈਂਟ ਕਰਦੇ ਹੋ ਵੀ ਆਪਾਂ ਨੂੰ ਮੋਢੇ ਦੀ ਕਾਟ ਦੱਸ ਦਿਓ ਜਾਂ ਬੈਕ ਗਲੇ ਦੀ ਕਾਟ ਦੱਸ ਦਿਓ। ਪਲੀਜ਼, ਮੇਰੀਆਂ ਸਾਰੀਆਂ ਵੀਡੀਓ ਪਾਈਆਂ ਹੋਈਆਂ ਨੇ ਜੀ। ਇਹ ਆਪਣੀਆਂ ਹੁਣ ਆਨਲਾਈਨ ਕਲਾਸਾਂ ਚੱਲੀਆਂ ਨੇ, ਇਸ ਕਰਕੇ ਆਪਾਂ ਦੁਬਾਰਾ ਤੁਹਾਨੂੰ ਸਾਰਾ ਕੁਝ ਸਿਲਾਈ ਕੋਰਸ ਵਾਂਗੂ ਦੱਸ ਰਹੇ ਆਂਗੇ। ਤੁਸੀਂ ਵੀਡੀਓ ਜਾ ਕੇ ਚੈੱਕ ਕਰ ਲਿਆ ਕਰੋ, ਠੀਕ ਹੈ ਜੀ। ਜੇ ਨਹੀਂ ਫਿਰ ਵੀ ਕੁਝ ਪਤਾ ਲੱਗਦਾ ਤਾਂ ਆਪਾਂ ਤੁਹਾਡੇ ਵਾਸਤੇ ਅਲੱਗ ਤੋਂ ਵੀਡੀਓ ਬਣਾ ਦਾਂਗੇ, ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਕਰਦੇ ਹਾਂ ਹੁਣ ਆਪਾਂ ਵੀਡੀਓ ਸ਼ੁਰੂ। ਆ ਦੇਖੋ ਜੀ, ਪਹਿਲਾਂ ਮੈਂ ਤੁਹਾਨੂੰ ਆਹ ਸੂਟ ਦਿਖਾਉਣੀ ਆ, ਇਹ ਆਪਾਂ ਤਿਆਰ ਕੀਤਾ ਸੀ। ਇਹਦੇ ਵਿੱਚ ਇਹ ਸੂਟ ਦਾ ਕਲਰ ਫਰੋਜੀ ਕਲਰ ਹੈਗਾ, ਇਹਦੇ ਵਿੱਚ ਥੋੜਾ ਜਿਹਾ ਅਸਮਾਨੀ ਜਿਹਾ ਆ ਰਿਹਾ ਹੈਗਾ। ਤੇ ਇਹਨੂੰ ਆਪਾਂ ਡਬਲ ਪਾਈਪਿੰਗ ਦੇ ਕੇ ਇਸ ਤਰ੍ਹਾਂ ਇਹਦੇ ਫੱਟੀ ਲਗਾ ਕੇ ਛੋਟੇ ਛੋਟੇ ਆਪਾਂ ਬਹੁਤ ਸੋਹਣੇ ਬਟਨ ਲਗਾਏ ਨੇ ਇਹਨੂੰ। ਤੇ ਇੱਧਰ ਬਾਹਾਂ ਤੇ ਹਜੇ ਪ੍ਰੈਸ ਵਗੈਰਾ ਰਹਿੰਦੀ ਹੈ ਜੀ ਇਹਦੇ ਤੇ, ਤਰਪਾਈ ਹੋ ਗਿਆ ਸੀਗਾ। ਤੇ ਇਹਦੇ ਆਪਾਂ ਬਾਹਾਂ ਤੇ ਇਸ ਤਰ੍ਹਾਂ ਪਾਈਪਿੰਗ ਲਗਾਈ ਆ। ਤੇ ਨਾਲ ਇਹਦੇ ਇਸ ਤਰ੍ਹਾਂ ਦਾ ਪਿੰਕ ਦੁਪੱਟਾ ਲੈ ਲਾਂਗੇ ਜੀ। ਤੇ ਇਸੇ ਤਰ੍ਹਾਂ ਹੀ ਆਪਾਂ ਚਾਕਾਂ ਤੇ ਪਾਈਪਿੰਗ ਲਗਾਈ। ਸਿੰਪਲ ਜਿਹੇ ਸੂਟ ਨੂੰ ਆਪਾਂ ਇਸ ਤਰ੍ਹਾਂ ਸਿੰਪਲ ਜਿਹੀ ਲੁੱਕ ਦੇ ਸਕਦੇ ਹਾਂ। ਬਹੁਤ ਸੋਹਣਾ ਕਲਰ ਆ ਜੀ ਇਹ ਤੇ। ਨਾਲ ਆ ਜਿਹੜਾ ਆਪਾਂ ਡਿਜ਼ਾਈਨ ਕੀਤਾ ਗਾ, ਇਹ ਕਲਰ ਵੀ ਬਹੁਤ ਫਬ ਰਿਹਾ ਇਹਦੇ ਤੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਵੀ ਕਿਸ ਤਰ੍ਹਾਂ ਆਪਾਂ ਗਲਾ ਬਣਾ ਸਕਦੇ ਹਾਂ। ਆ ਦੇਖੋ ਜੀ, ਇਹ ਰੈਡੀਮੇਡ ਗਲੇ ਆਉਂਦੇ ਨੇ, ਪੈਕਟ ਆਉਂਦਾ ਹੁੰਦਾ ਪੂਰਾ, ਉਹਦੇ ਵਿੱਚ ਇਹ 12 ਪੀਸ ਜਾਂ 15 ਪੀਸ ਹੁੰਦੇ ਨੇਗੇ। ਜੇ ਤਾਂ ਤੁਸੀਂ ਇਹ ਵਾਲਾ ਗਲਾ ਲਗਾਉਣਾ ਗਾ ਜੀ, ਤਾਂ ਇਹ ਵਾਲਾ ਵੀ ਲਗਾ ਸਕਦੇ ਹੋ, ਇਹ ਤਾਂ ਬਹੁਤ ਹੀ ਸੌਖਾ ਗਾ। ਜੇ ਤੁਸੀਂ ਕਟਿੰਗ ਕਰਕੇ ਲਗਾਉਣਾ ਗਾ ਤਾਂ ਆਪਣੇ ਕੋਲੇ ਪੇਸਟਿੰਗ ਪੇਪਰ ਆ ਜਾਂ ਬੁਕਰਮ ਲੈ ਲਿਓ ਤੁਸੀਂ, ਉਹਦੇ ਉੱਤੇ ਸ਼ੇਪ ਦੇ ਹਿਸਾਬ ਨਾਲ ਕਟਿੰਗ ਕਰ ਲੈਣੀ ਆ। ਹੁਣ ਆਪਾਂ ਤੁਹਾਨੂੰ ਇਹ ਗਲਾ ਲਗਾ ਕੇ ਵੀ ਦਿਖਾਵਾਂਗੇ ਤੇ ਇਹਦੀ ਕਟਿੰਗ ਕਰਕੇ ਵੀ ਦਿਖਾਵਾਂਗੇ ਤੇ ਬੈਕ ਗਲੇ ਤੇ ਰੇਵ ਲੀਰ ਕਿਸ ਤਰ੍ਹਾਂ ਲਗਾਉਣੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਆ ਰੈਡੀਮੇਡ ਗਲੇ ਨੂੰ ਜੀ ਇੱਕ ਪਾਸੇ ਪੇਸਟਿੰਗ ਹੁੰਦੀ ਹੈ ਇਹਦੇ, ਇੱਕ ਪਾਸੇ ਸਿੰਪਲ ਹੁੰਦਾ। ਪੇਸਟਿੰਗ ਵਾਲਾ ਪਾਸਾ ਤੁਸੀਂ ਕੱਪੜੇ ਦੀ ਸਾਈਡ ਰੱਖਣਾ ਗਾ ਇਸ ਤਰ੍ਹਾਂ ਤੇ ਇਹਨੂੰ ਪ੍ਰੈਸ ਨਾਲ ਤੁਸੀਂ ਚਿਪਕੇ ਲੈਣਾ ਇਸ ਤਰ੍ਹਾਂ। ਇਹਨੂੰ ਜਦੋਂ ਪ੍ਰੈਸ ਲਗਾ ਕੇ ਆਪਾਂ ਕੱਪੜੇ ਨਾਲ ਅਟੈਚ ਕਰਦੇ ਆ ਨਾ, ਫਿਰ ਐਂ ਹੁੰਦਾ ਵੀ ਕਈ ਵਾਰ ਜਦੋਂ ਆਪਾਂ ਪਹਿਲੀ ਵਾਰ ਕੰਮ ਕਰਦੇ ਆ ਨਾ, ਤਾਂ ਇਹ ਆਪਣਾ ਹਿੱਲਦਾ ਨਹੀਂ ਹੈਗਾ ਗਾ ਗਲਾ। ਉੱਦਾਂ ਲਗਾਉਣ ਨਾਲ ਕਈ ਵਾਰ ਕੱਪੜਾ ਹਿੱਲ ਜਾਂਦਾ ਜੀ, ਗਲਾ ਆਪਣਾ ਵਿੰਗਾ ਟੇਢਾ ਜੜਿਆ ਜਾਂਦਾ ਗਾ। ਇਸ ਦੇ ਨਾਲ ਇੱਕ ਸਾਰ ਆ ਦੇਖੋ, ਬਿਲਕੁਲ ਨਾ ਤਾਂ ਬੈਕ ਤੇ ਵਲ ਪਿਆ ਗਾ ਤੇ ਨਾ ਫਰੰਟ ਤੇ ਵਲ ਪਿਆ। ਇਹਨੂੰ ਹੁਣ ਆਪਾਂ ਸਾਈਡ ਤੋਂ ਇੱਥੋਂ ਇਹਦੇ ਨਾਲ ਨਾਲ ਇਹਨੂੰ ਕਟਿੰਗ ਕਰ ਦਾਂਗੇ ਤੇ ਫੋਲਡ ਕਰ ਦਾਂਗੇ। ਫਿਰ ਆਪਾਂ ਸੂਟ ਦੇ ਨਾਲ ਇਹਨੂੰ ਅਟੈਚ ਕਰ ਦਾਂਗੇ। ਇਹਨੂੰ ਆਪਾਂ ਨਾਲ ਨਾਲ ਕਟਿੰਗ ਕਰ ਦਿੰਨੇ ਆ।
ਆ ਦੇਖੋ ਜੀ, ਹੁਣ ਇਹ ਕਿਸੇ ਪਾਸੋਂ ਹਿੱਲਦਾ ਨਹੀਂ ਹੈਗਾ ਗਾ। ਉਸੇ ਸ਼ੇਪ ਦੇ ਹਿਸਾਬ ਨਾਲ ਆਪਾਂ ਇਹਨੂੰ ਕਟਿੰਗ ਕਰ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਇਹਨੂੰ ਆਪਾਂ ਐਂ ਸਿਲਾਈ ਲਗਾ ਕੇ ਇਹਨੂੰ ਫੋਲਡ ਕਰ ਲੈਣਾ ਤੇ ਫਿਰ ਆਪਾਂ ਤੁਹਾਨੂੰ ਸੂਟ ਤੇ ਲਗਾ ਕੇ ਦਿਖਾਉਂਦੇ ਆ। ਹੁਣ ਆਪਣੇ ਕੋਲੇ ਆ ਪੇਸਟਿੰਗ ਪੇਪਰ ਆਗਾ, ਜਿਹਦੇ ਤੇ ਤੁਹਾਨੂੰ ਆਪਾਂ ਗਲਾ ਕਟਿੰਗ ਕਰਨਾ ਦੱਸਾਂਗੇ। ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰ ਲੈਣਾ ਜੀ। ਜਿੰਨੇ ਇੰਚ ਆਪਾਂ ਗਲਾ ਰੱਖਣਾ, ਪੇਪਰ ਨੂੰ ਆਪਾਂ ਫੋਲਡ ਕਰ ਲਿਆ ਸੀ। ਹੁਣ ਜਿੰਨੇ ਇੰਚ ਤੇ ਆਪਾਂ ਗਲਾ ਰੱਖਣਾਗਾ, ਓਨੇ ਇੰਚ ਤੇ ਨਿਸ਼ਾਨੀ ਲਾ ਲੈਣੀ ਹੈ। ਪਹਿਲਾਂ ਜਿਹੜਾ ਆਪਣੇ ਕੋਲੇ ਵੱਧ ਘੱਟ ਆ, ਇਹਨੂੰ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ। ਹੁਣ ਆਪਾਂ 7 ਇੰਚ ਗਲਾ ਰੱਖਣਾ ਤਿਆਰ, ਤਾਂ ਤੁਸੀਂ ਇੱਥੇ 7 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਠੀਕ ਹੈ ਜੀ, ਇਧਰੋਂ ਆਪਾਂ 5 ਇੰਚ ਚੌੜਾਈ ਰੱਖਣੀ ਆ, 2.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ ਤੇ ਇਧਰੋਂ ਵੀ ਆਪਾਂ 2.5 ਇੰਚ ਤੇ ਨਿਸ਼ਾਨੀ ਲਾ ਲੈਣੀ ਆ। ਠੀਕ ਹੈ, ਹੁਣ ਤੁਸੀਂ ਜਿਸ ਤਰ੍ਹਾਂ ਦੀ ਵੀ ਸ਼ੇਪ ਦਾ ਗਲਾ ਬਣਾਉਣਾ ਗਾ, ਉਸ ਤਰ੍ਹਾਂ ਦੀ ਇਹਨੂੰ ਸ਼ੇਪ ਦੇ ਸਕਦੇ ਹੋਗੇ। ਜੇ ਆਪਾਂ ਗੋਲ ਗਲਾ ਬਣਾਉਣਾ ਜਾਂ ਚੌਰਸ, ਆਪਾਂ ਚੌਰਸ ਗਲਾ ਬਣਾਉਂਦੇ ਆ। ਆਹ ਦੇਖੋ, ਇੱਥੋਂ ਆਪਾਂ 1.75 ਇੰਚ ਰੱਖਦੇ ਆ। ਇਹਨੂੰ ਇਸ ਤਰ੍ਹਾਂ ਤੁਸੀਂ ਮਿਲਾ ਲੈਣਾ। ਕੋਈ ਵੀ ਸ਼ੇਪ ਦੇਣੀ ਆ ਜੀ ਤੁਸੀਂ, ਉਸ ਹਿਸਾਬ ਨਾਲ ਇਹਨੂੰ ਕਟਿੰਗ ਕਰ ਲੈਣਾ। ਠੀਕ ਹੈ ਜੀ, ਤੇ ਹੁਣ ਇੱਥੋਂ 1.25 ਇੰਚ ਨੀਚੇ ਨੂੰ ਲਗਾ ਲੈਣਾ ਨਿਸ਼ਾਨ। ਤੇ ਇਧਰੋਂ ਇਸ ਤਰ੍ਹਾਂ ਮਿਲਾ। ਜਿੰਨਾ ਇੱਧਰ ਨੂੰ ਵੱਧ ਰੱਖਿਆ ਜੀ, ਉਨਾ ਹੀ ਇੱਧਰ ਨੂੰ ਵੱਧ ਰੱਖ ਕੇ ਨਿਸ਼ਾਨੀ ਲਾ ਲੈਣੀ ਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਚੌਰਸ ਗਲਾ ਕਿਸ ਤਰ੍ਹਾਂ ਕਟਿੰਗ ਕਰਨਾ। ਕੋਈ ਵੀ ਸ਼ੇਪ ਦੇ ਸਕਦੇ ਆ ਜੀ ਆਪਾਂ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਆ ਬਾਹਰਲੀ ਨਿਸ਼ਾਨੀ ਤੋਂ ਕਟਿੰਗ ਕਰ ਹੁਣ ਇਹਨੂੰ ਓਪਨ ਕਰਕੇ ਦਿਖਾਉਂਦੇ ਆ ਤੁਹਾਨੂੰ। ਆ ਦੇਖੋ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਗਲੇ ਨੂੰ ਕਟਿੰਗ ਕਰ ਲਿਆ। ਹੁਣ ਇਹਨੂੰ ਆਪਾਂ ਕੱਪੜੇ ਤੇ ਲਗਾ ਕੇ ਦੇਖਦੇ ਹਾਂ।
ਆਹ ਤਾਂ ਜਿਹੜਾ ਆਪਾਂ ਬਣਾਇਆ, ਰੈਡੀਮੇਡ ਲਾਇਆ ਸੀ, ਉਹ ਪੇਸਟਿੰਗ ਕੀਤਾ ਹੋਇਆ। ਆਹ ਜਿਹੜਾ ਆਪਾਂ ਕਟਿੰਗ ਕਰਕੇ ਬਣਾਇਆ ਸੀ, ਉਹ ਪੇਸਟਿੰਗ ਕੀਤਾ ਹੋਇਆ, ਠੀਕ ਹੈ ਜੀ। ਇਹਨੂੰ ਵੀ ਆਪਾਂ ਉਸੇ ਤਰ੍ਹਾਂ ਬਸ ਨਿਸ਼ਾਨ ਲਾ ਕੇ ਕਟਿੰਗ ਕਰ ਲੈਣੀ ਆ। ਬਾਕੀ ਆਪਾਂ ਗਲਾ ਤਾਂ ਜੀ ਉਹੀ ਬਣਾਉਣਾ ਗਾ। ਇਹ ਤਾਂ ਮੈਂ ਤੁਹਾਨੂੰ ਵੈਸੇ ਹੀ ਪੇਸਟਿੰਗ ਤੇ ਕਟਿੰਗ ਕਰਨਾ ਦੱਸਿਆ ਸੀ। ਇਸ ਤਰ੍ਹਾਂ ਬਸ ਵੱਧ ਰੱਖ ਕੇ ਕੱਪੜਾ ਇਹਨੂੰ ਕਟਿੰਗ ਕਰ ਲੈਣਾ, ਇਹਨੂੰ ਫੋਲਡ ਕਰ ਦੇਣਾ। ਅੰਦਰੋਂ ਆਪਾਂ ਜਦੋਂ ਸਿਲਾਈ ਲਗਾਵਾਂਗੇ ਉਦੋਂ ਕਟਿੰਗ ਕਰ ਲੈਣਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਰੇਵ ਲੀਰ ਕਿੱਦਾਂ ਲਗਾਉਣੀ ਆ, ਰੇਵ ਕੱਪੜਾ ਕਿੱਦਾਂ ਕਟਿੰਗ ਕਰਨਾ ਜੀ, ਜਾਂ ਤੁਸੀਂ ਕੋਈ ਡਿਜ਼ਾਈਨ ਬਣਾਉਣਾ ਜਾਂ ਰੇਵ ਲੀਰ ਲਗਾਉਣੀ ਆ, ਇਹਨੂੰ ਐਂ ਤਿਰਛਾ ਕਰ ਲਓ। ਆ ਦੇਖੋ, ਇਸ ਤਰ੍ਹਾਂ ਜਦੋਂ ਖਿੱਚ ਪੈਂਦੀ ਆ, ਇਹਨੂੰ ਡਬਲ ਕਰ ਲਿਆ ਇੱਥੋਂ, ਖੂੰਜੇ ਤੋਂ ਖੂੰਜਾ ਮਿਲਾ ਲਓ ਚਾਹੇ। ਇੱਥੋਂ ਆਪਾਂ ਰੇਵ ਲੀਰ ਕਟਿੰਗ ਕਰ ਲੈਣੀ। ਠੀਕ ਹੈ ਜੀ, ਜਿੰਨਾ ਆਪਾਂ ਨੂੰ ਕੱਪੜੇ ਦੀ ਜ਼ਰੂਰਤ ਆ। ਲਓ, ਹੁਣ ਆਪਾਂ ਰੇਵ ਲੀਰ ਕਟਿੰਗ ਕਰ ਲਈ ਹੈ। ਆ ਲਓ ਜੀ, ਇਹ ਲਚਕਦਾਰ ਹੁੰਦੀ ਆ, ਦੇਖੋ ਇਸ ਤਰ੍ਹਾਂ ਵੱਧਦੀ ਹੁੰਦੀ ਆ ਰੇਵ ਲੀਰ। ਹੁਣ ਇਹਨੂੰ ਆਪਾਂ ਬੈਕ ਵਾਲੇ ਗਲੇ ਤੇ ਲਗਾਵਾਂਗੇ ਤੇ ਫਰੰਟ ਵਾਲਾ ਗਲਾ ਆਪਾਂ ਤੁਹਾਨੂੰ ਕਮੀਜ਼ ਦੇ ਉੱਪਰ ਲਗਾ ਕੇ ਦਿਖਾਉਂਦੇ ਆ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ। ਮਸ਼ੀਨ ਦਾ ਬਖਾ ਥੋੜਾ ਜਿਹਾ ਵੱਡਾ ਕਰ ਲਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕਮੀਜ਼ ਦੇ ਉੱਪਰ ਜੜਾਈ ਕਰਾਂਗੇ। ਧਾਗੇ ਵਗੈਰਾ ਤੁਸੀਂ ਨਾਲ ਦੀ ਨਾਲ ਕਟਿੰਗ ਕਰ ਦੇਣੇ ਆ ਫਿਨਿਸ਼ਿੰਗ ਦੇਣ ਲਈ। ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤੁਸੀਂ ਕੈਂਚੀ ਨਾਲ ਟੱਕ ਲਗਾ ਲੈਣਾ, ਸੈਂਟਰ ਕਰ ਲੈਣਾ ਗਲੇ ਦਾ। ਤੇ ਕਮੀਜ਼ ਦਾ ਜਿਹੜਾ ਆਪਣੇ ਕੋਲੇ ਪੱਲਾ ਹੋਊਗਾ ਜੀ, ਉਹਨੂੰ ਤੁਸੀਂ ਸਿੱਧਾ ਕਰ ਲੈਣਾ। ਸਿੱਧੇ ਵਾਲੇ ਪਾਸੇ ਇਹਨੂੰ ਗਲੇ ਨੂੰ ਉਲਟਾ ਕਰਕੇ ਰੱਖਣਾ ਗਾ।
ਆ ਦੇਖੋ, ਆਹ ਟੱਕ ਨੂੰ ਆਹ ਟੱਕ ਨਾਲ ਮਿਲਾ ਲੈਣਾ। ਗਲੇ ਦੀ ਆਪਣੇ ਦੀ ਸਿੱਧੀ ਜੜਾਈ ਹੋਵੇ ਜੀ, ਇਸ ਕਰਕੇ ਤੁਸੀਂ ਪਹਿਲਾਂ ਆਹ ਵਾਲੀ ਸੀਨ ਲਾ ਲੈਣੀ ਆ। ਆਹ ਦੇਖੋ, ਆਹ ਮੇਰੀ ਕਰੀਜ਼ ਬਣਾਈ ਹੋਈ ਹੈਗੀ ਕਮੀਜ਼ ਤੇ, ਤੇ ਆਹ ਕਰੀਜ਼ ਦੇ ਨਾਲ ਆਪਾਂ ਇਹਨੂੰ ਮਿਲਾ ਲਿਆ ਤੇ ਇੱਥੋਂ ਤੁਸੀਂ ਸਿੱਧੀ ਸਿਲਾਈ ਲਗਾ ਲਿਓ। ਇਹ ਸਿਲਾਈ ਲਗਾਉਣ ਨਾਲ ਜੀ ਗਲਾ ਖਿਸਕਦਾ ਨਹੀਂ ਹੈਗਾ ਇੱਧਰ ਉੱਧਰ, ਵਿੰਗਾ ਟੇਢਾ ਨਹੀਂ ਜੜਿਆ ਜਾਂਦਾ, ਬਿਲਕੁਲ ਇਕਸਾਰ ਸੈਂਟਰ 'ਚ ਗਲਾ ਜੜਿਆ ਜਾਊ ਆਪਣਾ। ਹੁਣ ਆਪਾਂ ਇਹਨੂੰ ਇੱਥੋਂ ਸਿਲਾਈ ਲਗਾ ਲਾਂਗੇ ਸਾਈਡ ਸਾਈਡ ਤੋਂ ਜੀ, ਬੁਕਰਮ ਦੇ ਨਾਲ ਨਾਲ ਆਪਾਂ ਸਾਰੇ ਸਿਲਾਈ ਲਗਾ ਲੈਣੀ ਆ। ਇੱਥੋਂ ਜਿੱਥੋਂ ਗੁਲਾਈ ਦੇਣੀ ਆ ਤੁਸੀਂ ਫੇਰ ਹਲਕਾ ਜਿਹਾ ਇਸ ਤਰ੍ਹਾਂ ਮਸ਼ੀਨ ਨੂੰ ਰੋਕ ਕੇ ਇੱਦਾਂ ਫੋਲਡ ਕਰ ਲੈਣਾ। ਫਰੰਟ ਵਾਲਾ ਗਲਾ ਆਪਣਾ ਜੜਿਆ ਗਿਆ ਜੀ, ਫਿਰ ਆਪਾਂ ਕਟਿੰਗ ਕਰਾਂਗੇ ਇਹਦੀ। ਤੇ ਹੁਣ ਆਪਾਂ ਬੈਕ ਗਲੇ ਤੇ ਰੇਵ ਲੀਰ ਲਗਾਉਣੀ ਆ। ਆ ਦੇਖੋ, ਜਿਹੜੀ ਆਪਾਂ ਰੇਵ ਲੀਰ ਕਟਿੰਗ ਕਰੀ ਸੀ, ਇਸ ਤਰ੍ਹਾਂ ਉਹਨੂੰ, ਵੀਡੀਓ 'ਚ ਹਨੇਰਾ ਕਿਉਂ ਲੱਗ ਰਿਹਾ ਮੈਨੂੰ? ਆ ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਰੱਖ ਲੈਣਾ। ਆ ਦੇਖੋ, ਮੈਂ ਨਾਲ ਦੀ ਨਾਲ ਦਿਖਾਉਂਦੀ ਹਾਂ ਤੁਹਾਨੂੰ। ਇਸ ਤਰ੍ਹਾਂ ਫੋਲਡ ਕਰਦੇ ਜਾਣਾ ਇਹਨੂੰ ਤੇ ਪੈਰ ਪੈਰ ਦੇ ਮਾਰਜਨ ਨਾਲ ਤੁਸੀਂ ਸਿਲਾਈ ਲਾਉਂਦੇ ਜਾਣਾ। ਰੇਵ ਲੀਰ ਨੂੰ ਤੁਸੀਂ ਜ਼ਿਆਦਾ ਖਿੱਚਣਾ ਨਹੀਂ ਜੀ, ਨਾ ਹੀ ਗਲੇ ਨੂੰ ਤੁਸੀਂ ਖਿੱਚਣਾਗਾ। ਜਿੱਥੋਂ ਗੁਲਾਈ ਪਾਉਣੀ ਆ, ਉੱਥੋਂ ਤੁਸੀਂ ਇਸ ਤਰ੍ਹਾਂ ਇਹਨੂੰ ਐਂ ਫੋਲਡ ਕਰ ਲਓ। ਮਸ਼ੀਨ ਨੂੰ ਰੋਕ ਕੇ ਤੁਸੀਂ ਇਸ ਤਰ੍ਹਾਂ ਇਹਨੂੰ ਘੁਮਾ ਲੈਣਾ, ਕੱਪੜੇ ਨੂੰ ਵੀ ਤੇ ਲੀਰ ਨੂੰ ਵੀ। ਤੁਸੀਂ ਬੁਕਰਮ ਵਾਲਾ ਜਾਂ ਪੇਸਟਿੰਗ ਵਾਲਾ ਗੋਲ ਗਲਾ ਕਟਿੰਗ ਕਰਕੇ ਵੀ ਲਗਾ ਸਕਦੇ ਹੋ। ਬੈਕ ਗਲਾ ਉਸੇ ਤਰ੍ਹਾਂ ਬਣਾ ਕੇ ਜਿਸ ਤਰ੍ਹਾਂ ਆਪਾਂ ਫਰੰਟ ਵਾਲਾ ਲਗਾਇਆ ਹੈਗਾ।
ਲਓ ਜੀ, ਆਪਾਂ ਰੇਵ ਲੀਰ ਲਗਾ ਲਈਏ। ਤੇ ਜੀ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਟੱਕ ਲਗਾ ਲਏ ਨੇ ਮੈਂ। ਤੇ ਹੁਣ ਇਹਨੂੰ ਲੀਰ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਤੇ ਹਲਕੇ ਹਲਕੇ ਨਾਲ ਨਾਲ ਆਪਾਂ ਸੀਨ ਲਾਉਂਦੇ ਆਉਣਾ। ਇਹਦੇ ਨਾਲ ਨਾਲ ਜੀ ਇੱਥੇ ਸਿਲਾਈ ਲਗਾ ਲੈਣੀ ਆ ਆਪਾਂ। ਤੇ ਇਹਦੇ ਤੇ ਸਿਲਾਈ ਲਗਾ ਕੇ ਜੀ ਆਪਾਂ ਜਿਹੜਾ ਫਰੰਟ ਵਾਲਾ ਗਲਾ ਬਣਾਇਆ ਸੀ, ਆਹ ਦੇਖੋ, ਇਹਨੂੰ ਕਟਿੰਗ ਕਰਕੇ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਨਾ, ਉਹ ਦਿਖਾਉਂਦੇ ਆ ਤੁਹਾਨੂੰ। ਆਹ ਆਪਾਂ ਟੱਕ ਲਗਾ ਕੇ ਵਿੱਚੋਂ ਕੱਪੜੇ ਨੂੰ ਕਟਿੰਗ ਕਰ ਦਿੱਤਾ ਗਾ ਜੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਕਰ ਲੈਣਾ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਆਪਾਂ ਕੱਚੀ ਸਿਲਾਈ ਲਗਾ ਲਾਂਗੇ। ਜੇ ਤੁਸੀਂ ਪਾਈਪਿੰਗ ਲਗਾਉਣੀ ਆ, ਉਹ ਵੀ ਲਗਾ ਸਕਦੇ ਹੋ। ਇਸ ਹਿਸਾਬ ਨਾਲ। ਆਹ ਲਓ, ਇਸ ਤਰ੍ਹਾਂ ਫੋਲਡ ਕਰ ਲੈਣਾ। ਆਪਾਂ ਕੱਚੀ ਸਿਲਾਈ ਲਗਾ ਦਿੱਤੀ ਹੈ। ਤੇ ਇੱਧਰ ਆਪਾਂ ਰੇਵ ਲੀਰ ਵੀ ਇਸ ਤਰ੍ਹਾਂ ਸਿਲਾਈ ਲਗਾ ਕੇ ਲਾਤੀ ਹੈ। ਹੁਣ ਇਹ ਬਹੁਤ ਹੀ ਸੌਖੇ ਤਰੀਕੇ ਨਾਲ ਇਹਨੂੰ ਅੰਦਰ ਨੂੰ ਫੋਲਡ ਹੋ ਜਾਣਾ ਇਹਨੇ। ਤੇ ਹੁਣ ਆਪਾਂ ਤੁਹਾਨੂੰ ਤੀਰੇ ਵਾਲੀ ਸਿਲਾਈ ਲਗਾ ਕੇ ਦਿਖਾਵਾਂਗੇ ਵੀ ਕਿਸ ਤਰ੍ਹਾਂ ਲੱਗਦੀ ਹੁੰਦੀ ਆ। ਚਲੋ ਠੀਕ ਹੈ ਜੀ, ਮੈਂ ਵੀਡੀਓ the and ਇੱਥੇ ਕਰਦੀ ਹਾਂ, ਕਿਉਂਕਿ ਆਪਾਂ ਪਲੇਟਾਂ ਪਾਉਣੀਆਂ ਨੇਗੀਆਂ, ਤੀਰੇ ਦੀ ਸਿਲਾਈ ਆਪਾਂ ਬਾਅਦ 'ਚੋਂ ਲਗਾਵਾਂਗੇ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਗਲਾ ਆਪਾਂ ਕਿਸ ਤਰ੍ਹਾਂ ਬਣਾਉਣਾ ਗਾ, ਫਰੰਟ ਵਾਲਾ ਗਲਾ ਵੀ, ਬੈਕ ਵਾਲਾ ਗਲਾ ਵੀ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਹੋਈ ਜੀ ਤਾਂ ਆਪਾਂ ਸਾਨੂੰ ਮੈਸੇਜ ਕਰ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦਾਂਗੇ ਸੂਟ ਕਟਿੰਗ ਦੀ, ਪਲਾਜ਼ੋ ਕਟਿੰਗ ਦੀ। ਪਰ ਥੋੜ੍ਹਾ ਜਿਹਾ ਟਾਈਮ ਲੱਗਦਾ ਜੀ, ਕਿਉਂਕਿ ਕੰਮ ਹੁੰਦਾ ਗਾ ਆਪਾਂ ਨੂੰ ਦੁਕਾਨ ਤੇ, ਬੁਟੀਕ ਤੇ ਆਪਾਂ ਸੂਟ ਦੇਣੇ ਹੁੰਦੇ ਨੇ ਸਟਿਚ ਕਰਕੇ। ਜਦੋਂ ਆਪਾਂ ਨੂੰ ਟਾਈਮ ਲੱਗੂ, ਆਪਾਂ ਤੁਹਾਡੇ ਵਾਸਤੇ ਵੀਡੀਓ ਬਣਾ ਦਾਂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।